ਔਰ 4 ਦਿਨ ਦੇ ਲਈ ਭਗਵੰਤ ਜੀ ਮਾਨ ਅੰਦਰ ਦੇਖੋ ਡਰਦੇ ਕਿਉਂ ਹੈ ਜੇ ਉਹਨਾਂ ਨੂੰ ਕੋਈ ਡਰ ਨਹੀਂ ਹੈ ਜੇ ਆਪਣੇ ਆਪ ਨੂੰ ਹੋਰ ਸਭ ਦੇ ਅੱਗੇ ਪੇਸ਼ ਹੋ ਜਾਣ ਕਿਉਂ ਡਰਦੇ ਹੈ ਭੱਜ ਭੱਜ ਕੇ ਤਾਂ ਨਹੀਂ ਬਚ ਸਕਦੇ ਸਭ ਤੋਂ ਕਰਪਟ ਆਮ ਆਦਮੀ ਪਾਰਟੀ ਹੈ ਜਿਹੜਾ ਐਕਸਾਈਜ਼ ਦਾ ਸਕੈਮ ਦਿੱਲੀ ਕੀਤਾ ਉਹ ਤੋਂ ਵੱਡਾ ਉਹਨਾਂ ਨੇ ਪੰਜਾਬ 'ਚ ਕੀਤਾ ਆ ਕੇ ਬਚ ਸਕਦੇ ਨਹੀਂ ਜਿੰਨਾ ਮਰਜ਼ੀ ਕਿ 1 ਮਹੀਨਾ ਪਿੱਛੇ ਹੋ ਜਾਣਗੇ ਜਾਂ 2 ਮਹੀਨੇ ਹੋ ਜਾਣਗੇ ਔਰ 4 ਦਿਨ ਦੇ ਲਈ ਭਗਵੰਤ ਜੀ ਮਾਨ ਅੰਦਰ ਦੇਖੋ ਡਰਦੇ ਕਿਉਂ ਹੈ ਜੇ ਉਹਨਾਂ ਨੂੰ ਕੋਈ ਡਰ ਨਹੀਂ ਹੈ ਜੇ ਆਪਣੇ ਆਪ ਨੂੰ ਹੌਨਰ ਸਭ ਦੇ ਫਿਰ ਪੇਸ਼ ਹੋ ਜਾਣ ਕਿਉਂ ਡਰਦੇ ਹੈ ਭੱਜ ਭੱਜ ਕੇ ਤਾਂ ਨਹੀਂ ਬਚ ਸਕਦੇ ਸਭ ਤੋਂ ਕਰਪਟ ਆਮ ਆਦਮੀ ਪਾਰਟੀ ਹੈ ਜਿਹੜਾ ਐਕਸਾਈਜ਼ ਦਾ ਸਕੈਮ ਦਿੱਲੀ ਕੀਤਾ ਉਹ ਤੋਂ ਵੱਡਾ ਉਹਨਾਂ ਨੇ ਪੰਜਾਬ 'ਚ ਕੀਤਾ ਆ ਕਿ ਬਚ ਸਕਦੇ ਨਹੀਂ ਜਿੰਨਾ ਮਰਜ਼ੀ ਕਿ 1 ਮਹੀਨਾ ਪਿੱਛੇ ਹੋ ਜਾਣਗੇ ਜਾਂ 2 ਮਹੀਨੇ ਹੋ ਜਾਣਗੇ ਪਰ ਅਖੀਰ 'ਚ ਅੰਦਰ ਹੀ ਜਾਣਗੇ 4 ਦਿਨ ਦੇ ਲਈ ਭਗਵੰਤ ਜੀ ਮਾਨ ਅੰਦਰ ਪਰ ਦੇਖੋ ਡਰਦੇ ਕਿਉਂ ਹੈ ਜੇ ਉਹਨਾਂ ਨੂੰ ਕੋਈ ਡਰ ਨਹੀਂ ਹੈ ਜੇ ਆਪਣੇ ਆਪ ਨੂੰ ਹੌਨਰ ਸਰ ਦੇ ਫਿਰ ਪੇਸ਼ ਹੋ ਜਾਣ ਕਿਉਂ ਡਰਦੇ ਹੈ ਭੱਜ ਭੱਜ ਕੇ ਤਾਂ ਨਹੀਂ ਬਚ ਸਕਦੇ ਸਭ ਤੋਂ ਕਰਪਟ ਆਮ ਆਦਮੀ ਪਾਰਟੀ ਹੈ ਜਿਹੜਾ ਐਕਸਾਈਜ਼ ਦਾ ਸਕੈਮ ਦਿੱਲੀ ਕੀਤਾ ਉਹ ਤੋਂ ਵੱਡਾ ਉਹਨਾਂ ਨੇ ਪੰਜਾਬ 'ਚ ਕੀਤਾ ਆ ਕੇ ਬਚ ਸਕਦੇ ਨਹੀਂ ਜਿੰਨਾ ਮਰਜ਼ੀ ਕਿ 1 ਮਹੀਨਾ ਪਿੱਛੇ ਹੋ ਜਾਣਗੇ ਜਾਂ 2 ਮਹੀਨੇ ਹੋ ਜਾਣਗੇ ਪਰ ਅਖੀਰ ਚ ਅੰਦਰ ਹੀ ਜਾਣਗੇ ਔਰ 4 ਦਿਨ ਦੇ ਲਈ ਭਗਵੰਤ ਜੀ ਮਾਨ ਅੰਦਰ ਪਰ ਦੇਖੋ ਡਰਦੇ ਕਿਉਂ ਹੈ ਜੇ ਉਹਨਾਂ ਨੂੰ ਕੋਈ ਡਰ ਨਹੀਂ ਹੈ ਜੇ ਆਪਣੇ ਆਪ ਨੂੰ ਹੌਨਰ ਸਭ ਦੇ ਫਿਰ ਪੇਸ਼ ਹੋ ਜਾਣ ਕਿਉਂ ਡਰਦੇ ਹੈ ਭੱਜ ਭੱਜ ਕੇ ਤਾਂ ਨਹੀਂ ਬਚ ਸਕਦੇ ਸਭ ਤੋਂ ਕਰਪਟ ਆਮ ਆਦਮੀ ਪਾਰਟੀ ਹੈ ਜਿਹੜਾ ਐਕਸਾਈਜ਼ ਦਾ ਸਕੈਮ ਦਿੱਲੀ ਕੀਤਾ ਉਹ ਤੋਂ ਵੱਡਾ ਉਹਨਾਂ ਨੇ ਪੰਜਾਬ 'ਚ ਕੀਤਾ ਆ ਕੇ ਬਚ ਸਕਦੇ ਨਹੀਂ ਜਿੰਨਾ ਮਰਜ਼ੀ ਕਿ 1 ਮਹੀਨਾ ਪਿੱਛੇ ਹੋ ਜਾਣਗੇ ਜਾਂ 2 ਮਹੀਨੇ ਹੋ ਜਾਣਗੇ ਪਰ ਅਖੀਰ 'ਚ ਅੰਦਰ ਹੀ ਜਾਣਗੇ 4 ਦਿਨ ਦੇ ਲਈ ਭਗਵੰਤ ਜਾਨ ਅੰਦਰ ਦੇਖੋ ਡਰਦੇ ਕਿਉਂ ਹੈ ਜੇ ਉਹਨਾਂ ਨੂੰ ਕੋਈ ਡਰ ਨਹੀਂ ਹੈ ਜੇ ਆਪਣੇ ਆਪ ਨੂੰ ਹੋਣੇ ਚਾਹਦੇ ਆ ਫਿਰ ਪੇਸ਼ ਹੋ ਜਾਣ ਕਿਉਂ ਡਰਦੇ ਹੈ ਭੱਜ ਭੱਜ ਕੇ ਤਾਂ ਨਹੀਂ ਬਚ ਸਕਦੇ ਸਭ ਤੋਂ ਕਰਪਟ ਆਮ ਆਦਮੀ ਪਾਰਟੀ ਹੈ ਜਿਹੜਾ ਐਕਸਾਈਜ਼ ਦਾ ਸਕੈਮ ਦਿੱਲੀ ਕੀਤਾ ਉਹ ਤੋਂ ਵੱਡਾ ਉਹਨਾਂ ਨੇ ਪੰਜਾਬ 'ਚ ਕੀਤਾ ਆ ਕਿਹਦੇ ਬਚ ਸਕਦੇ ਨਹੀਂ ਜਿੰਨਾ ਮਰਜ਼ੀ ਕਿ 1 ਮਹੀਨਾ ਪਿੱਛੇ ਹੋ ਜਾਣਗੇ ਜਾਂ 2 ਮਹੀਨੇ ਹੋ ਜਾਣਗੇ ਪਰ ਅਖੀਰ 'ਚ ਅੰਦਰ ਹੀ ਜਾਣਗੇ 4 ਦਿਨ ਦੇ ਲਈ ਭਗਵੰਤ ਜਾਨ ਅੰਦਰ ਪਰ ਦੇਖੋ ਔਰ ਡਰਦੇ ਕਿਉਂ ਹੈ ਜੇ ਉਹਨਾਂ ਨੂੰ ਕੋਈ ਡਰ ਨਹੀਂ ਹੈ ਜੇ ਆਪਣੇ ਆਪ ਨੂੰ ਹੋਣੇ ਚਾਹਦੇ ਆ ਫਿਰ ਪੇਸ਼ ਹੋ ਜਾਣ ਕਿਉਂ ਡਰਦੇ ਹੈ ਭੱਜ ਭੱਜ ਕੇ ਤਾਂ ਨਹੀਂ ਬਚ ਸਕਦੇ ਸਭ ਤੋਂ ਕਰਪਟ ਆਮ ਆਦਮੀ ਪਾਰਟੀ ਹੈ ਜਿਹੜਾ ਐਕਸਾਈਜ਼ ਦਾ ਸਕੈਮ ਦਿੱਲੀ ਕੀਤਾ ਉਹ ਤੋਂ ਵੱਡਾ ਉਹਨਾਂ ਨੇ ਪੰਜਾਬ 'ਚ ਕੀਤਾ ਆ ਕਿ ਬਚ ਸਕਦੇ ਨਹੀਂ ਜਿੰਨਾ ਮਰਜ਼ੀ ਕਿ 1 ਮਹੀਨਾ ਪਿੱਛੇ ਹੋ ਜਾਣਗੇ ਜਾਂ 2 ਮਹੀਨੇ ਹੋ ਜਾਣਗੇ ਪਰ ਅਖੀਰ 'ਚ ਅੰਦਰ ਹੀ ਜਾਣਗੇ ਔਰ 4 ਦਿਨ ਲਈ ਭਗਵੰਤ ਜੀ ਮਾਨ ਅਧਰ ਦੇਖੋ ਔਰ ਡਰਦੇ ਕਿਉਂ ਹੈ ਜੇ ਉਹਨਾਂ ਨੂੰ ਕੋਈ ਡਰ ਨਹੀਂ ਹੈ ਜੇ ਆਪਣੇ ਆਪ ਨੂੰ ਹੋਣਰ ਸਮਝਦੇ ਆ ਫਿਰ ਪੇਸ਼ ਹੋ ਜਾਣ ਕਿਉਂ ਡਰਦੇ ਹੈ ਭੱਜ ਭੱਜ ਕੇ ਤਾਂ ਨਹੀਂ ਬਚ ਸਕਦੇ ਸਭ ਤੋਂ ਕਰਪਟ ਆਮ ਆਦਮੀ ਪਾਰਟੀ ਹੈ ਜਿਹੜਾ ਐਕਸਾਈਜ਼ ਦਾ ਸਕੈਮ ਦਿੱਲੀ ਕੀਤਾ ਉਹ ਤੋਂ ਵੱਡਾ ਉਹਨਾਂ ਨੇ ਪੰਜਾਬ 'ਚ ਕੀਤਾ ਆਖਿਰ ਬਚ ਸਕਦੇ ਨਹੀਂ ਜਿੰਨਾ ਮਰਜ਼ੀ ਕਿ 1 ਮਹੀਨਾ ਪਿੱਛੇ ਹੋ ਜਾਣਗੇ ਜਾਂ 2 ਮਹੀਨੇ ਹੋ ਜਾਣਗੇ ਪਰ ਅਖੀਰ 'ਚ ਅੰਦਰ ਹੀ ਜਾਣਗੇ